ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ, ਹੇਮਕੁੰਟ ਸਾਹਿਬ ਦੀ ਤਪੱਸਿਆ ਤੇ ਪਟਨਾ ਸਾਹਿਬ ਵਿਖੇ ਪ੍ਰਕਾਸ਼ ਦੀ ਪੂਰੀ ਗਾਥਾ ਨੂੰ ਬਹੁਤ ਵਿਸਥਾਰ ਦੇ ਵਿੱਚ ਬਿਆਨ ਕਰਦੇ ਹਾਂ। ਇਸ ਸਾਖੀ ਦੀ ਸ਼ੁਰੂਆਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਤੋਂ ਹੁੰਦੀ ਹੈ। ਗੁਰੂ ਜੀ ਨੇ ਆਪਣੀ ਆਤਮ ਕਥਾ ਬਚਿੱਤਰ ਨਾਟਕ ਵਿੱਚ ਦੱਸਿਆ ਹੈ ਕਿ ਉਹ ਹੇਮਕੁੰਟ ਨਾਮਕ ਅਸਥਾਨ ਤੇ ਤਪੱਸਿਆ ਕਰ ਰਹੇ ਸਨ, ਜੋ ਸੱਤ ਉੱਚੀਆਂ ਬਰਫੀਲੀਆਂ ਪਹਾੜੀਆਂ ਨਾਲ ਘਿਰਿਆ ਹੋਇਆ ਸੀ। ਉੱਥੇ ਉਹ ਅਕਾਲ ਪੁਰਖ ਦੇ ਧਿਆਨ ਦੇ ਵਿੱਚ ਇੰਨੇ ਲੀਨ ਸਨ ਕਿ ਉਹਨਾਂ ਨੂੰ ਆਤਮਾ ਪ੍ਰਭੂ ਨਾਲ ਇੱਕਮਿੱਕ ਹੋ ਚੁੱਕੀ ਸੀ। ਉਹਨਾਂ ਦੇ ਸਰੀਰ ਦੇ ਵਿੱਚੋਂ ਬਹੁਤ ਹੀ ਤੇਜ ਨਿਕਲ ਰਿਹਾ ਸੀ, ਜੋ ਪਰਮਾਤਮਾ ਦੀ ਜੋਤ ਦਾ ਪ੍ਰਤੀਕ ਸੀ। ਉਸ ਸਮੇਂ ਅਕਾਲ ਪੁਰਖ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਉਹ ਹੁਣ ਸਮਾਂ ਆ ਗਿਆ ਹੈ ਕਿ ਉਹ ਸੰਸਾਰ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕਰਨ ਅਤੇ ਦੁਸ਼ਟਾਂ ਦਾ ਨਾਸ਼ ਕਰਨ। ਸ਼ੁਰੂ ਦੇ ਵਿੱਚ ਗੁਰੂ ਜੀ ਦਾ ਮਨ ਪ੍ਰਭੂ ਦੇ ਚਰਨਾਂ ਤੋਂ ਵਿਛੜ ਕੇ ਸੰਸਾਰ ਦੇ ਵਿੱਚ ਜਾਣ ਨੂੰ ਨਹੀਂ ਸਨ ਕਰ ਰਿਹਾ, ਪਰ ਪ੍ਰਭੂ ਦੇ ਹੁਕਮ ਨੂੰ ਮੰਨਣਾ ਹੀ ਸਭ ਤੋਂ ਵੱਡੀ ਬੰਦਗੀ ਸੀ। ਉਹਨਾਂ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਜੇਕਰ ਉਹ ਧਰਤੀ ਤੇ ਜਾਣਗੇ ਤਾਂ ਪ੍ਰਭੂ ਦਾ ਸਾਥ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹੇ। ਪਰਮਾਤਮਾ ਨੇ ਭਰੋਸਾ ਦਿੱਤਾ ਤੇ ਉਹਨਾਂ ਦੀ ਹਮੇਸ਼ਾ ਸਹਾਇਤਾ ਕੀਤੀ। ਜਦੋਂ ਉਸ ਦਿਵਜ ਆਤਮਾ ਨੇ ਧਰਤੀ ਦੇ ਵੱਲ ਨਿਗਾਹ ਮਾਰੀ ਤਾਂ ਦੇਖਿਆ ਕਿ ਚਾਰੇ ਪਾਸੇ ਹਨੇਰਾ ਫੈਲਿਆ ਹੋਇਆ ਸੀ। ਭਾਰਤ ਵਿੱਚ ਔਰੰਗਜ਼ੇਬ ਦਾ ਰਾਜ ਸੀ, ਜਿਸ ਨੇ ਸੱਤਾ ਦੇ ਲਾਲਚ ਵਿੱਚ ਆਪਣੇ ਪਿਤਾ ਨੂੰ ਕੈਦ ਕੀਤਾ ਤੇ ਭਰਾਵਾਂ ਦਾ ਕਤਲ ਕਰ ਦਿੱਤਾ ਸੀ। ਲੋਕ ਧਰਮ, ਜਾਤ ਪਾਤ ਤੇ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਸਨ। ਹਿੰਦੂਆਂ ਤੇ ਜੰਝੂ ਲਹਾ ਕੇ ਉਹਨਾਂ ਦੇ ਧਾਰਮਿਕ ਚਿੰਨ੍ਹਾਂ ਨੂੰ ਮਿਟਾਇਆ ਜਾ ਰਿਹਾ ਸੀ। ਮਾਸੂਮ ਲੋਕਾਂ ਨੂੰ ਹਾਥੀਆਂ ਦੇ ਪੈਰਾਂ ਹੇਠ ਕੁਚਲਿਆ ਜਾਂਦਾ ਸੀ। ਇਹ ਸਭ ਦੇਖ ਕੇ ਗੁਰੂ ਜੀ ਨੇ ਮਹਿਸੂਸ ਕੀਤਾ ਕਿ ਹੁਣ ਇੱਕ ਆਦਰਸ਼ ਮਨੁੱਖ ਅਤੇ ਸੱਚ ਦੇ ਸਿਪਾਹੀ ਵਜੋਂ ਅਵਤਾਰ ਲੈਣਾ ਜ਼ਰੂਰੀ ਹੈ। ਉਸ ਸਮੇਂ ਨੌਵੇਂ ਪਾਤਸ਼ਾਹ ਜਦੋਂ ਪਟਨਾ ਸਾਹਿਬ ਵਿਖੇ ਪ੍ਰਕਾਸ਼ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਜੀ ਧਰਮ ਦੇ ਪ੍ਰਚਾਰ ਲਈ ਅਸਾਮ ਦੀ ਯਾਤਰਾ ਤੇ ਸਨ। ਮਾਤਾ ਗੁਜਰੀ ਜੀ ਪਟਨਾ ਸਾਹਿਬ ਵਿਖੇ ਸਨ। ਪੋਹ ਦੀ ਸੁਦੀ ਸੱਤਵੀਂ ਨੂੰ ਬਾਲਕ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਸੀ।
ਜਦੋਂ ਆਪ ਜੀ ਦਾ ਜਨਮ ਹੋਇਆ ਤਾਂ ਪੂਰੀ ਕਾਇਨਾਤ ਵਿੱਚ ਇੱਕ ਅਜੀਬ ਜਿਹਾ ਨੂਰ ਫੈਲ ਗਿਆ ਸੀ। ਪੀਰ ਭੀਖਣ ਸ਼ਾਹ ਜੀ। ਗੁਰੂ ਜੀ ਦੇ ਜਨਮ ਵੇਲੇ ਇੱਕ ਬਹੁਤ ਵੱਡੀ ਚਮਤਕਾਰੀ ਘਟਨਾ ਵਾਪਰੀ। ਮੁਸਲਮਾਨ ਸੂਫੀ ਸੰਤ ਪੀਰ ਭੀਖਣ ਸ਼ਾਹ, ਜੋ ਕੋਹਰਾਮ ਦੇ ਰਹਿਣ ਵਾਲੇ ਸਨ, ਰੋਜ਼ਾਨਾ ਪੱਛਮ ਮੱਕੇ ਦੇ ਵੱਲ ਸਜਦਾ ਕਰਦੇ ਸਨ। ਪਰ ਉਸ ਦਿਨ ਉਹ ਪੂਰਬ ਪਟਨਾ ਸਾਹਿਬ ਦੇ ਵੱਲ ਸਜਦਾ ਕਰ ਰਹੇ ਸਨ ਅਤੇ ਮੁਰੀਦਾਂ ਦੇ ਪੁੱਛਣ ਤੇ ਉਹਨਾਂ ਦੱਸਿਆ ਕਿ ਅੱਜ ਧਰਤੀ ਤੇ ਰੱਬ ਦਾ ਕੋਈ ਖਾਸ ਨੂਰ ਉਤਰਿਆ ਹੈ। ਪੀਰ ਭੀਖਣ ਸ਼ਾਹ ਪਟਨਾ ਸਾਹਿਬ ਪਹੁੰਚੇ ਅਤੇ ਬਾਲਕ ਦੇ ਦਰਸ਼ਨਾਂ ਦੀ ਜਿੱਦ ਕੀਤੀ। ਉਹ ਆਪਣੇ ਨਾਲ ਦੋ ਕੁੱਜੇ ਲੈ ਕੇ ਗਏ, ਇੱਕ ਦੇ ਵਿੱਚ ਦੁੱਧ ਤੇ ਦੂਜੇ ਵਿੱਚ ਪਾਣੀ। ਦੁੱਧ ਨੂੰ ਉਹਨਾਂ ਨੇ ਮੁਸਲਮਾਨਾਂ ਦਾ ਪ੍ਰਤੀਕ ਮੰਨਿਆ, ਪਾਣੀ ਨੂੰ ਹਿੰਦੂਆਂ ਦਾ। ਉਹ ਦੇਖਣਾ ਚਾਹੁੰਦੇ ਸਨ ਕਿ ਬਾਲਕ ਕਿਸ ਧਰਮ ਦਾ ਪੱਖ ਲਵੇਗਾ। ਜਦੋਂ ਕੁੱਜੇ ਸਾਹਮਣੇ ਰੱਖੇ ਗਏ ਤਾਂ ਬਾਲ ਗੋਬਿੰਦ ਰਾਏ ਨੇ ਦੋਨਾਂ ਕੁੱਜਿਆਂ ਤੇ ਆਪਣੇ ਹੱਥ ਰੱਖ ਦਿੱਤੇ। ਇਹ ਦੇਖ ਕੇ ਪੀਰ ਭੀਖਣ ਸ਼ਾਹ ਗਦਗਦ ਹੋ ਗਏ। ਉਹਨਾਂ ਦਾ ਐਲਾਨ ਕੀਤਾ ਕਿ ਇਹ ਬਾਲਕ ਕਿਸੇ ਇੱਕ ਫਿਰਕੇ ਦਾ ਨਹੀਂ, ਸਗੋਂ ਸਮੁੱਚੀ ਮਾਨਵਤਾ ਦਾ ਰਹਿਬਰ ਹੋਵੇਗਾ। ਉਹ ਹਿੰਦੂਆਂ ਤੇ ਮੁਸਲਮਾਨ ਦੋਵਾਂ ਲਈ ਸਾਂਝਾ ਨਿਆਂ ਕਰੇਗਾ ਅਤੇ ਪਿਆਰ ਲੈ ਕੇ ਆਇਆ ਹੈ। ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਿਰਫ ਇੱਕ ਇਤਿਹਾਸਿਕ ਘਟਨਾ ਨਹੀਂ ਸੀ, ਸਗੋਂ ਅਕਾਲ ਪੁਰਖ ਦਾ ਇੱਕ ਖਾਸ ਮਨੋਰਥ ਸੀ, ਤਾਂ ਜੋ ਦੁਨੀਆ ਵਿੱਚੋਂ ਜ਼ੁਲਮ ਨੂੰ ਖਤਮ ਕਰਕੇ ਸੱਚ ਤੇ ਧਰਮ ਦਾ ਰਾਜ ਸਥਾਪਿਤ ਕੀਤਾ ਜਾ ਸਕੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।